ਸਾਂਸਦ ਭਗਵੰਤ ਮਾਨ ਨੇ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੇ ਬਣਾਈ ਆਪਣੀ ਭੈਣ ਤੋਂ ਰੱਖਡ਼ੀ। ਜੀ ਹਾਂ, ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਆਪਣੀ ਰੁਝੇਵਿਆਂ ਭਰੀ ਸਿਆਸੀ ਜ਼ਿੰਦਗੀ 'ਚੋਂ ਕੁਝ ਪਲ ਕੱਢ ਕੇ ਰੇਲਵੇ ਸਟੇਸ਼ਨ ਤੇ ਹੀ ਆਪਣੀ ਭੈਣ ਤੋਂ ਰੱਖਡ਼ੀ ਬੰਨ੍ਹਾਉਣ ਲਈ ਰੁਕ ਗਏ। ਦਰਅਸਲ ਭਗਵੰਤ ਮਾਨ ਦਿੱਲੀ ਤੋਂ ਬਾਬਾ ਬਕਾਲਾ ਦੀ ਸਿਆਸੀ ਕਾਨਫਰੰਸ ਵਿੱਚ ਹਿੱਸਾ ਲੈਣ ਆਏ ਨੇ। ਭੈਣ ਮਨਪ੍ਰੀਤ ਦੀ ਤਮੰਨਾ ਸੀ ਕਿ ਆਪਣੇ ਵੀਰ ਨੂੰ ਰੱਖਡ਼ੀ ਬੰਨੇ।
ਅੱਜ ਰੱਖੜ ਪੁੰਨਿਆ ਦਾ ਮੇਲਾ ਵੀ ਹੈ ਬਾਬਾ ਬਕਾਲਾ, ਉੱਥੇ ਸਾਡੀ ਰੈਲੀ ਹੈ ਪਾਰਟੀ ਦੀ, ਮੈਂ ਦਿੱਲੀ ਤੋਂ ਆਇਆ ਤੇ ਮੇਰੀ ਭੈਣ ਹੈ ਮਨਪ੍ਰੀਤ, ਉਹਦੇ ਸਬੱਬ ਬਣਿਆ ਕਿ ਅੱਜ ਮੈਂ ਇੱਥੋਂ ਦੀ ਲੰਘ ਰਿਹਾ ਤੇ ਮੈਨੂੰ ਕਿਹਾ ਤੂੰ ਰਾਜਪੁਰੇ ਆ ਜਾ, ਤੇ 2 ਮਿੰਟ ਲਈ ਟ੍ਰੇਨ ਖੜੀ ਹੈ ਤੇ ਮੈਂ।
ਜਿੱਦਾਂ ਹੁਣ ਅੱਜ ਦਾ ਤਿਉਹਾਰ ਹੈ, ਹਰੇਕ ਭੈਣ ਦੀ ਤਮੰਨਾ ਹੁੰਦੀ ਹੈ ਕਿ ਉਹ ਆਪਣੇ ਭਰਾ ਦੇ ਗੁੱਟ ਤੇ ਰੱਖਡ਼ੀ ਬੰਨੇ ਜੀ। ਮੇਰੀ ਵੀ ਸੀ ਜੀ, ਤੇ ਮੈਂ ਕੱਲ ਗੱਲ ਕੀਤੀ ਉਹਨਾਂ ਨੂੰ, ਕਹਿੰਦੇ ਵੀ ਬਿਜ਼ੀ ਬਹੁਤ ਆ, ਬਾਬਾ ਬਕਾਲਾ ਜਾਣਾ, ਹੁਣ ਅੱਜ ਰੱਖੜ ਪੁੰਨਿਆ ਦਾ ਮੇਲਾ ਜੀ, ਤੇ ਕਹਿੰਦੇ ਵੀ 2 ਮਿੰਟ ਲਈ ਰਾਜਪੁਰੇ ਮਿਲ ਸਕਦੇ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਲੱਖਾਂ ਭੈਣਾਂ ਦੀ ਰੱਖਡ਼ੀ ਜਿਹੜੀ ਆਪਾਂ ਨੇ ਬਚਾਉਣੀ ਹੈ, ਉਹਦੇ ਲਈ ਅਸੀਂ ਇਹ ਕੁਰਬਾਨੀ ਦੇਣ ਨੂੰ ਤਿਆਰ ਹਾਂ ਜੀ। ਮਨੋਕਾਮਨਾ ਇਹੀ ਕਰਦੇ ਹਾਂ ਜੀ, ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਜੀ ਵੀ ਇਹਨਾਂ ਦਾ ਸਾਥ ਦਿਓ, ਇਹਨਾਂ ਨੇ ਸਭ ਕੁਝ ਆਪਣਾ ਤੁਹਾਡੇ ਲਈ ਕੁਰਬਾਨ ਕੀਤਾ ਹੋਇਆ ਜੀ। ਜੇ ਇਹ ਮੌਕਾ ਖੁੰਝ ਗਿਆ, ਇਸ ਤੋਂ ਬਾਅਦ ਮੌਕਾ ਨਹੀਂ, ਕਿਸੇ ਨੇ ਹਿੰਮਤ ਨਹੀਂ ਕਰਨੀ ਜੀ ਅੱਗੇ ਆਉਣ।
ਬੇਸ਼ੱਕ ਕੁਝ ਕੁ ਮਿੰਟਾਂ ਲਈ ਹੀ ਮਿਲੇ, ਪਰ ਭੈਣ ਦੇ ਚਿਹਰੇ ਦੀ ਖੁਸ਼ੀ ਵੇਖਣ ਵਾਲੀ ਸੀ।